ਭਰਤ ਭੂਸ਼ਣ ਆਸ਼ੂ ਤੋਂ ਬਾਅਦ ਇੱਕ ਵਾਰ ਫਿਰ ਕਾਂਗਰਸ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ, ਜਿੱਥੇ ਕਾਂਗਰਸ ਦੇ ਸਿਆਸੀ ਆਗੂ ਰਾਜਦੀਪ ਸਿੰਘ ਨਾਗਰਾ, ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ ਦੇ ਵੱਡੇ ਆੜ੍ਹਤੀ ਨੇ, ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ED ਵੱਲੋਂ ਬੀਤੀ ਰਾਤ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ। ਬੀਤੀ ਰਾਤ ਤੋਂ ਜਿਹੜਾ ਹੈਗਾ ਹੈ ਉਹ ਰਾਜਦੀਪ ਸਿੰਘ ਦੇ ਘਰ ਦੇ ਵਿੱਚ ਜਿਹੜਾ ਹੈ ਉਹ ED ਵੱਲੋਂ ਰੇਡ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਘਰ ਦੇ ਵਿੱਚ ਹੀ ਗ੍ਰਿਫਤਾਰੀ ਕੀਤੀ ਗਈ ਤੇ ਗ੍ਰਿਫਤਾਰੀ ਤੋਂ ਬਾਅਦ ਜਲੰਧਰ ED ਦਫ਼ਤਰ ਦੇ ਵਿੱਚ ਲੈ ਕੇ ਆਏ। ਜ਼ਰੂਰ ਇਹ ਤੁਸੀਂ ਸਭ ਤੋਂ ਪਹਿਲਾਂ ਤਸਵੀਰ ਜ਼ਰੂਰ ਦੇਖੋ, ਇਹ ਜਲੰਧਰ ਦਾ ED ਦਫ਼ਤਰ ਹੈ, ਜਿਸ ਜਗ੍ਹਾ ਦੇ ਉੱਤੇ ਪਹਿਲਾਂ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਰੱਖਿਆ ਗਿਆ ਸੀ ਤੇ ਹੁਣ ਰਾਜਦੀਪ ਸਿੰਘ ਨਾਗਰਾ, ਜੋ ਕਿ ਕਾਂਗਰਸ ਦੇ ਵੱਡੇ ਆਗੂ ਨੇ, ਕਾਂਗਰਸ ਦੇ ਤੇਜ਼ ਆਗੂ ਨੇ ਅਤੇ ਸਭ ਤੋਂ ਵੱਡੀ ਮੰਡੀ ਦੇ ਸਭ ਤੋਂ ਵੱਡੇ ਆੜ੍ਹਤੀਏ ਨੇ, ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਬੀਤੀ ਰਾਤ ਖੰਨਾ ਦੇ ਪਿੰਡ ਇੱਕੋ ਲਾਹੀ ਵਿੱਚੋਂ ਜਿਹੜਾ ਹੈਗਾ ਹੈ ਉਹ ED ਵੱਲੋਂ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਤੋਂ ਬਾਅਦ ED ਦਫ਼ਤਰ ਦੇ ਵਿੱਚ ਜਿਹੜਾ ਹੈਗਾ ਹੈ ਉਹ ਸਵੇਰੇ ਜਿਹੜਾ ਹੈ ਉਹ ਤਕਰੀਬਨ 5 ਵਜੇ ਦੱਸਿਆ ਜਾ ਰਿਹਾ ਹੈ ED ਦਫ਼ਤਰ ਦੇ ਵਿੱਚ ਲਿਆ ਕੇ ਜਿਹੜਾ ਹੈ ਉਹ ਰੱਖਿਆ ਗਿਆ ਹੈ ਤੇ ਹੁਣ ਲਗਾਤਾਰ ਜਿਹੜੀ ਹੈ ਉਹ ਪੁੱਛਤਾਛ ਰਾਜਦੀਪ ਸਿੰਘ ਤੋਂ ਜਿਹੜਾ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦੇਣਾ ਚਾਹੁੰਦਾ ਵਾਂ ਕਿ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ ਰਾਜਦੀਪ ਸਿੰਘ ਨਾਗਰਾ ਹੋਰਾਂ ਦੇ ਜਿਹੜੇ ਨੇ ਉਹ ਤਾਰ ਜੁੜੇ ਨੇ, ਜਿਸ ਕਾਰਨ ਰਾਜਦੀਪ ਸਿੰਘ ਹੋਰਾਂ ਨੂੰ ਵੀ ਜਿਹੜਾ ਹੈ ਉਸ ਵਾਰ ED ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਭਰਤ ਭੂਸ਼ਣ ਆਸ਼ੂ ਹੋਰੀ ਪਹਿਲਾਂ ਜੁਡੀਸ਼ੀਅਲ ਕਸਟਡੀ ਵਿੱਚ ਗਏ ਸੀਗੇ ਤੇ ਉਸ ਤੋਂ ਬਾਅਦ ਦੁਬਾਰਾ ਜਿਹੜਾ ਹੈ ਉਹ ਦੁਬਾਰਾ ਜਿਹੜਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਕੋਰਟ ਵੱਲੋਂ ਭੇਜੇ ਗਏ ਤੇ ਹੁਣ ਕੁਝ ਹੀ ਦਿਨਾਂ ਦੇ ਵਿੱਚ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਜਿਹੜਾ ਹੈ ਕੋਰਟ ਦੇ ਵਿੱਚ ਦੁਬਾਰਾ ਇੱਕ ਵਾਰ ਪੇਸ਼ ਕੀਤਾ ਜਾਵੇਗਾ। ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਹੈ ਉਹ ਕਾਂਗਰਸੀ ਆਗੂਆਂ ਦੀ ਜਿਹੜੀ ਆ ਉਹ ਮੁਸ਼ਕਲਾਂ ਫਿਰ ਤੋਂ ਵੱਧ ਗਈਆਂ ਨੇ। ਰਾਜਦੀਪ ਸਿੰਘ ਹੋਰਾਂ ਨੂੰ ਕਿਉਂਕਿ ਗ੍ਰਿਫਤਾਰ ਕੀਤਾ ਹੈ ਤਾਂ ਕਾਫੀ ਵੱਡੇ ਜਿਹੜੇ ਨੇ ਉਹ ਤਾਰ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ ਜਿਹੜਾ ਹੈ ਉਹ ਰਾਜਦੀਪ ਹੋਰਾਂ ਦੇ ਜੁੜਦੇ ਨੇ। ਰਾਜਦੀਪ ਹੋਰੀ ਜਿਹੜੇ ਨੇ ਉਹ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ ਦੇ ਜਿਹੜੇ ਨੇ ਉਹ ਆੜ੍ਹਤੀ ਨੇ। ਭਰਤ ਭੂਸ਼ਣ ਆਸ਼ੂ ਹੋਰਾਂ ਦੇ ਉੱਪਰ ਅਨਾਜ ਦੀ ਢੋਆ ਢੁਆਈ ਮਾਮਲੇ ਦੇ ਉੱਪਰ ਜਿਹੜੀ ਉਹ ਕਾਰਵਾਈ ਹੋਈ ਹੈਗੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਰੱਖਿਆ ਹੈ। ਤਾਂ ਇਹ ਤਾਰਾਂ ਜਿਹੜੀਆਂ ਨੇ ਉਹ ਇੱਕ ਦੂਸਰੇ ਦੇ ਵਿੱਚ ਜੁੜਦੀਆਂ ਨੇ, ਜਿਸ ਕਾਰਨ ਭਰਤ ਭੂਸ਼ਣ ਆਸ਼ੂ ਤੋਂ ਬਾਅਦ ਹੁਣ ਰਾਜਦੀਪ ਸਿੰਘ ਹੋਰਾਂ ਨੂੰ ਜਿਹੜਾ ਹੈ ਉਹ ED ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਕੁਝ ਹੀ ਸਮੇਂ ਬਾਅਦ ਜਿਹੜਾ ਹੈ ਲਗਾਤਾਰ ਪਹਿਲਾਂ ਸਵੇਰ ਤੋਂ ਪੁੱਛਤਾਛ ਚੱਲ ਰਹੀ ਹੈ, ਉਸ ਤੋਂ ਬਾਅਦ ਹੁਣ ਦੁਬਾਰਾ ਤਸਵੀਰ ਅਸੀਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਹੈ ਉਹ ਪੁੱਛਤਾਛ ਕੀਤੀ ਜਾ ਰਹੀ ਹੈਗੀ ਹੈ। ਹਰੇਕ ਪੱਖੋਂ ਜਿਹੜਾ ਹੈ ਉਹ ਜਾਂਚ ਅਤੇ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਭਰਤ ਭੂਸ਼ਣ ਆਸ਼ੂ ਹੋਰਾਂ ਤੋਂ ਜਦੋਂ ਗੱਲਬਾਤ ਕੀਤੀ ਗਈ ਸੀ ਤਾਂ ਸਹੀ ਜਿਹੜੇ ਨੇ ਉਹ ਜਵਾਬ ਭਰਤ ਭੂਸ਼ਣ ਆਸ਼ੂ ਹੋਰਾਂ ਵੱਲੋਂ ਨਹੀਂ ਦਿੱਤੇ ਗਏ, ਜੋ ਕਿ ED ਵੱਲੋਂ ਸਾਫ਼-ਸਾਫ਼ ਕਿਹਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਉਹ ਗ੍ਰਿਫਤਾਰੀ ਪਾਈ ਗਈ। ਤਾਂ ਅੱਜ ਪ੍ਰੋਪਰ ਦੱਸਿਆ ਜਾ ਰਿਹਾ ਹੈ ਕਿ ਭਰਤ ਭੂਸ਼ਣ ਆਸ਼ੂ ਦੀ ਜਿਵੇਂ ਗ੍ਰਿਫਤਾਰੀ ਪਾਈ ਗਈ ਸੀਗੀ, ਉਂਝ ਹੀ ਰਾਜਦੀਪ ਸਿੰਘ ਹੋਰਾਂ ਦੀ ਵੀ ਜਿਹੜੀ ਹੈ ਉਹ ਗ੍ਰਿਫਤਾਰੀ ਪਾਈ ਜਾਵੇਗੀ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਰਾਜਦੀਪ ਹੋਰਾਂ ਦਾ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਾਇਆ ਜਾਵੇਗਾ ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕਰਕੇ ਉਹ ਜਿਹੜਾ ਹੈਗਾ ਉਹ ਰਿਮਾਂਡ ਮੰਗਿਆ ਜਾਵੇਗਾ। ਪਰ ਪ੍ਰੋਪਰ ਮਾਮਲਾ ਜਿਹੜਾ ਹੈਗਾ ਹੈ ਉਹ ਭਰਤ ਭੂਸ਼ਣ ਆਸ਼ੂ ਵਾਲਾ ਮਾਮਲਾ ਹੈਗਾ ਹੈ, ਜਿਸ ਦੇ ਵਿੱਚ ਰਾਜਦੀਪ ਹੋਰਾਂ ਦੇ ਲਿੰਕ ਜਿਹੜੇ ਨੇ ਉਹ ਤਾਰ ਜਿਹੜੇ ਨੇ ਜੁੜਦੇ ਨੇ। ਕਾਫੀ ਵੱਡਾ ਜਿਹੜਾ ਹੈ ਉਹ ਘੁਟਾਲਾ ਹੁਣ ਤੱਕ ਮੰਨਿਆ ਜਾ ਰਿਹਾ ਹੈ, ਜੋ ਕਿ ਭਰਤ ਭੂਸ਼ਣ ਆਸ਼ੂ ਹੋਰਾਂ ਵੱਲੋਂ ਕੀਤਾ ਗਿਆ, ਜੋ ED ਨੇ ਸਾਫ਼-ਸਾਫ਼ ਕਿਹਾ। ਤੇ ਉਸ ਹੀ ਮਾਮਲੇ ਦੇ ਵਿੱਚ ਜਿਹੜਾ ਹੈਗਾ ਹੈ ਉਹ ਰਾਜਦੀਪ ਹੋਰਾਂ ਨੂੰ ਜਿਹੜਾ ਹੈ ਉਹ ED ਵੱਲੋਂ ਬੀਤੀ ਰਾਤ ਗ੍ਰਿਫਤਾਰ ਕੀਤਾ ਗਿਆ। ਬੀਤੀ ਰਾਤ ਤੋਂ ਹੀ ਜਿਹੜਾ ਹੈ ਹੁਣ ਘਰ ਦੇ ਵਿੱਚ ਸਰਚ ਚੱਲਿਆ। ਉਹਨਾਂ ਦੀ ਅਨਾਜ ਮੰਡੀ, ਜਿਸ ਜਗ੍ਹਾ ਦੇ ਉੱਤੇ ਉਹਨਾਂ ਦੀ ਜਿਹੜਾ ਹੈਗਾ ਹੈ ਉਹ ਏਸ਼ੀਆ ਦੀ ਸਭ ਤੋਂ ਮੰਡੀ ਹੈ, ਉਸ ਜਗ੍ਹਾ ਦੇ ਉੱਤੇ ਜਿੱਥੇ ਉਹਨਾਂ ਦੀ ਸਥਾਨ ਹੈ, ਜਿਸ ਜਗ੍ਹਾ ਦੇ ਉੱਤੇ ਉਹ ਬੈਠਦੇ ਸੀਗੇ, ਉਸ ਜਗ੍ਹਾ ਦੇ ਉੱਤੇ ਵੀ ਪ੍ਰੋਪਰ ਤਰੀਕੇ ਦੇ ਨਾਲ ED ਵੱਲੋਂ ਚੈਕਿੰਗ ਕੀਤੀ ਗਈ। ਉਹਨਾਂ ਦੇ ਘਰ ਦੇ ਉੱਤੇ ਵੀ ਚੈਕਿੰਗ ਕੀਤੀ ਗਈ ਤੇ ਜਿਸ ਤੋਂ ਬਾਅਦ ਘਰ ਦੇ ਵਿੱਚ ਜਿਹੜਾ ਹੈਗਾ ਉਹ ਰਾਜਦੀਪ ਸਿੰਘ ਹੋਰਾਂ ਨੂੰ ਖੰਨਾ ਦੇ ਵਿੱਚ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਜਲੰਧਰ ਜਿਹੜਾ ਹੈਗਾ ED ਦਫ਼ਤਰ ਦੇ ਵਿੱਚ ਲਿਆਂਦਾ ਗਿਆ ਤੇ ਕੁਝ ਹੀ ਸਮੇਂ ਦੇ ਵਿੱਚ ਹੁਣ ਉਹਨਾਂ ਨੂੰ ਜਿਹੜਾ ਹੈ ਉਹ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਲਈ ਲੈ ਕੇ ਜਾਇਆ ਜਾਵੇਗਾ ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਮੰਗਿਆ ਜਾਵੇਗਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.